ਅੱਜ ਨਾਲ ਸੇ ਵੀਰ ਇੰਟਰਲਿੰਗ ਦਾ ਨੈਕਸਟ ਫੇਜ਼ ਜੀ ਪਹਿਲਾ ਰੈਸਕਿਊ ਸੀਗਾ ਜੀ ਫਿਰ ਮੈਡੀਕਲ ਰੀਲੀਫ ਸੀਗਾ ਜਿਹਦੇ ਵਿੱਚ ਅਸੀਂ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਅਸੀਂ ਜਿੱਥੇ ਤੱਕ ਐਂਬੂਲੈਂਸ ਜਾਂਦੀ ਸੀ ਉੱਥੇ ਐਂਬੂਲੈਂਸ ਉੱਥੇ ਬੇਸ ਹਸਪੀਟਲ ਸੈਟਅਪ ਕੀਤਾ 24 ਐਮਰਜੈਂਸੀ ਦੀਆਂ ਸਰਵਿਸਿਜ਼ ਦਿੱਤੀਆਂ ਉਸ ਤੋਂ ਅੱਗੇ ਅਸੀਂ ਬੋਰਟ ਐਂਬੂਲੈਂਸ ਦਾ ਬੰਦਾ ਬੰਦੋਬਸਤ ਕੀਤਾ ਸੀ ਜਿਹਦੇ ਨਾਲ ਅਸੀਂ ਜਿਹੜਾ ਤੁਸੀਂ মিডিਆ ਨੇ ਕਾਈ ਹਾਈਲਾਈਟ ਕੀਤਾ ਸੀ ਇੱਕ ਬੱਚਾ ਸੀ ਜਿਹਨੂੰ ਗੁਰਦੇ ਦੀਆਂ ਬਿਮਾਰੀਆਂ ਸੀ ਉਹਨੂੰ ਉਹਨੂੰ ਲੈ ਕੇ ਆਏ ਬੋਰਟ ਦੇ ਉੱਤੇ ਦਾਖਲ ਕਰਾਇਆ ਉਹਦਾ ਇਲਾਜ ਕਰਾਇਆ ਕਿਉਂਕਿ ਉਹਦਾ ਇਲਾਜ ਪੀਜੀਏ ਤੋਂ ਚੱਲਦਾ ਸੀਗਾ ਅਸੀਂ ਉਹਨਾਂ ਡਾਕਟਰਾਂ ਦੇ ਨਾਲ ਵੀ ਜਿਹੜਾ ਹੈਗਾ ਰਾਪਤਾ ਕਾਇਮ ਕਰਕੇ ਟੈਲੀ ਮੈਡੀਸਨ ਦੇ ਥਰੂ ਉਹਦਾ ਪੀਜੀਏ ਤੋਂ ਵੀ ਇਲਾਜ ਚੱਲਦਾ ਇੱਥੇ ਲੋਕਲ ਡਾਕਟਰ ਟਰੀਟ ਕਰ ਰਹੇ ਆ ਲੇਕਿਨ ਉਹਦੀ ਜਿਹੜੀ ਕੰਸਲਟੇਸ਼ਨ ਹੈ ਉਹ ਪੀਜੀਏ ਤੋਂ ਚੱਲ ਰਹੀ ਆ ਉਹਨਾਂ ਦੇ ਇਸੇ ਤਰ੍ਹਾਂ ਹੁਣ ਜਿਹੜੀ ਸਾਡੀ ਅਗਲੀ ਹੈਗੀ ਅਸੀਂ ਹੋਰ ਵੀ ਜਿੰਨੀਆਂ ਪ੍ਰੈਕਟਿਕਟ ਲੇਡੀਜ਼ ਸੀ ਸਨੇਕ ਬਾਈਟ ਸੀ ਉਹਨਾਂ ਨੂੰ ਸਾਰਿਆਂ ਨੂੰ ਰੈਸਕਿਊ ਕਰਕੇ ਉਹਦੇ ਵਾਸਤੇ ਇੱਕ ਸਾਡਾ ਹੈਲਪਲਾਈਨ ਨੰਬਰ 104 ਕੋਈ ਵੀ ਮੈਡੀਕਲ ਐਮਰਜੈਂਸੀ ਹੋਵੇ ਹੁਣ ਜਿਹੜਾ ਸਾਡਾ ਅਗਲੀ ਫੇਸ ਸ਼ੁਰੂ ਹੋ ਰਹੀ ਹੈ ਜਿਹਦੇ ਵਿੱਚ ਅਸੀਂ ਜਿਹੜਾ ਹੈਗਾ ਪ੍ਰੋਫੈਂਸ਼ਨ ਆਫ ਐਨੀ ਮੇਜਰ ਵਾਟਰ ਬੋਰਨ ਵੈਕਟਰ ਬੋਰਨ ਡਿਜ਼ੀਜ਼ ਉਹਦੇ ਵਾਸਤੇ ਜਿਹੜਾ ਹੈਗਾ ਅਸੀਂ ਹੁਣ ਇੱਕ ਸੈਕਟਰ ਵਾਈਜ਼ ਪਲੈਨਿੰਗ ਕਰਕੇ ਉਦੇ ਵਿੱਚ ਫਿਊਮਿਗੇਸ਼ਨ ਹੋਏਗੀ ਡੇਂਗੀ ਔਰ ਮਲੇਰੀਆ ਚਿਕਨਗੂੜੀਆਂ ਦੀ ਰੋਕਥਾਮ ਵਾਸਤੇ ਲਾਰਵੀਸਾਈਡ ਸਪਰੇਅ ਹੋਏਗਾ ਸੇਫ ਡਰਿੰਕਿੰਗ ਵਾਟਰ ਤੇ ਸਟ्रेस ਹੋਏਗਾ ਸਾਡਾ ਔਰ ਇਹਦੇ ਨਾਲ ਨਾਲ ਜਿਹੜਾ ਹੈਗਾ ਬਾਕੀ ਦੀਆਂ ਜੜੀਆਂ ਸਾਰੀਆਂ ਮੇਜਰਸ ਹੈਗੀਆਂ ਕਿ ਲੋਕਾਂ ਨੂੰ ਉਹਦੇ ਬਾਰੇ ਜਾਣਕਾਰੀ ਦੇਣਾ ਡੋਰ ਟੂ ਡੋਰ ਸਰਵੇ ਕਰਨਾ ਜੇ ਕੋਈ ਪੇਸ਼ੈਂਟ ਆ ਕਿਸੇ ਕੋਲੇ ਦਵਾਈ ਚਾਹੀਦੀ ਆ ਕਿਸੇ ਨੂੰ ਉਹਦੇ ਤੱਕ ਦਵਾਈ ਪਹੁੰਚਾਣਾ ਔਰ ਸਾਰੇ ਪਿੰਡਾਂ ਦੇ ਵਿੱਚ ਮੈਡੀਕਲ ਕੈਂਪ ਲਾ ਕੇ ਇਹ ਜਿਹੜੀ ਐਂਬੂਲੈਂਸ ਐ ਇਹ ਸੈਕਟਰ ਵਾਈਜ਼ ਹੁਣ ਜਾਣਗੀਆਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾਣਗੀਆਂ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਆ ਲਗਾਤਾਰ ਕੈਂਪ ਲੱਗਣਗੇ ਤਾਂ ਕਿ ਕਿਸੇ ਨੂੰ ਕੋਈ ਮੈਡੀਕਲ ਸਬਧਾ ਚਾਹੀਦੀ ਆ ਤੇ ਉਹਨਾਂ ਤੱਕ ਉੱਥੇ ਵੀ ਪਹੁੰਚਾਈ ਜਾ ਸਕੇ ਜੇ ਲੋੜ ਆ ਤਾਂ ਉਹਨੂੰ ਐਂਬੂਲੈਂਸ ਤੇ ਰਿਆ ਕੇ ਹਸਪਤਾਲ ਚ ਦਾ ਇਲਾਜ ਕਰਾਇਆ ਜਾ ਸਕੇ ਸੋ ਹੁਣ ਇਹ ਸਾਡੀ ਜਿਹੜੀ ਨੈਕਸਟ ਪੇਜ ਐ ਜਿਹੜੀ ਪ੍ਰੋਫੈਂਸ਼ਨ ਆਫ ਮੇਜਰ ਚਾਇਓ ਗੰਦੇ ਪਾਣੀ ਨਾਲ ਹੋਣ ਵਾਲੀਆਂ ਬਿ ਜਾ ਉਹ ਮੱਖੀਆਂ ਮਛਰਿਆਂ ਨਾਲ ਹੋਣ ਬਿਮਾਰੀਆਂ ਜਾਂ ਕੋਈ ਹੋਰ ਸਨੇਕ ਬਾਈਟ ਤੇ ਡੌਗ ਬਾਈਟ ਹੈ ਉਹਨਾਂ ਦੀ ਰੋਕਥਾਮ ਤੇ ਉਹਨਾਂ ਦੇ ਇਲਾਜ ਵਾਸਤੇ ਜਿਹੜਾ ਹੈਗਾ ਇਹ ਹੁਣ ਸਾਡੀ ਜਿਹੜੀ ਫੇਜ਼ ਅਸੀਂ ਸ਼ੁਰੂ ਕਰ ਰਹੇ ਹਾਂ ਜੀ ਕਸ਼ੋਰ ਉਹ ਕਿਹਨੂੰ ਕਿਹਾ ਸੂਰ ਦੇ ਨਾਲ ਬਿਮਾਰੀ ਹੋ ਰਹੀ ਹੈ ਸਰ ਧਾਰੀਵਾਲ ਕਲੀਅਰ ਵੀ ਕੀ ਹੈ ਹੋਰਚਨ ਸਵਾਇਨ ਫੀਵਰ ਵੀ ਸਰ ਪੁਸ਼ਟੀ ਹੋਈ ਹੈ ਹਾਂ ਕੋਈ ਗੱਲ ਨਹੀਂ ਉਹਦੇ ਚ ਜਿਹੜਾ ਹੈਗਾ ਜਿਹੜੀ ਹੁਣ ਤੱਕ ਦੀ ਸਾਡੇ ਕੋਲ ਇਨਫੋਰਮੇਸ਼ਨ ਹੈ ਵੀ ਉਹ ਬਿਮਾਰੀ ਜਿਹੜੀ ਹੈਗੀ ਹੈ ਹਿਊਮਨਸ ਦੇ ਵਿੱਚ ਨਹੀਂ ਹੁੰਦੀ ਆ ਬਟ ਉਹਦੇ ਵਾਸਤੇ ਉਹਦੀ ਟੈਸਟਿੰਗ ਸਾਰੀ ਉਹਦੀ ਜਿਹੜੇ ਉਹਨਾਂ ਨੂੰ ਏਰੀਆ ਨੂੰ ਕਾਰਡਨ ਆਫ ਕਰਨਾ ਜੋ ਉਹਦੇ ਵਾਸਤੇ ਨੈਸਸਰੀ ਪ੍ਰਕਾਸ਼ਨ ਹੈ ਅਸੀਂ ਬਿਲਕੁਲ ਸਾਰੀਆਂ ਪ੍ਰਕਾਸ਼ਨ ਲੈ ਰਹੇ ਆਂ ਕਿਸੇ ਕਿਸਮ ਦਾ ਪੈਨਿਕ ਕਰਨ ਦੀ ਕੋਈ ਦਿੱਕਤ ਨਹੀਂ ਹੈ ਕਿਸੇ ਵਿੱਚ ਬੰਦੇ ਨੂੰ ਸਾਹ ਦੀ ਤਕਲੀਫ ਹੋਵੇ respiratory distress ਹੋਵੇ 104 ਨੰਬਰ ਤੇ ਕਾਲ ਕਰੋ ਅਸੀਂ ਸਾਰਾ ਪ੍ਰੀਵੈਂਟਿਵ ਮੀਅਰਸ ਵੀ ਲੈ ਰਹੇ ਆਂ ਤੇ ਉਹਦਾ ਜਿਹੜਾ ਰੋਕਾ ਤੱਕ ਜਿਹੜੀ ਹੈਗੀ ਆ ਦਵਾਈ ਪਛਾਣਾ ਦਵਾਈ ਬੂਟੀ ਪਛਾਣਾ ਉਹ ਵੀ ਕਰਦੇ ਆਂ ਦੋਨੋਂ ਜਿਹੜੇ ਜਿਹੜੇ ਦੋਨੇ ਕੰਮ ਆ ਅਸੀਂ ਉਹ ਲਗਾਤਾਰ ਸਾਡੇ ਰੱਤ ਵਿੱਚ ਪੰਜਾਬ ਤੇ ਸਰ ਹੋਰ ਵੀ ਸਰ ਕਿਕ ਫਾਰਮ ਨੇ ਸਰ ਉੱਥੇ ਵੀ ਟੈਸਟਿੰਗ ਕੋਈ ਸੈਂਪਲਿੰਗ ਹਾਂ ਸਾਰੇ ਹੋ ਰਹੀ ਹੈ ਜੀ ਇਹਨਾਂ ਦੇ ਵਿੱਚ ਵੀ ਹੋ ਰਹੀ ਹੈ ਪੋਲਟਰੀ ਦੇ ਵਿੱਚ ਵੀ ਹੋ ਰਹੀ ਹੈ ਉਹ ਜਿਹੜੇ ਰਿਸਪੈਕਟਿਵ ਡਿਪਾਰਟਮੈਂਟ ਹੈ ਸਾਡੇ ਕੋਲੇ ਯੂਨੀਵਰਸਿਟੀ ਹੈਗੀ ਆ ਪੀਯੂ ਦੇ ਵਿੱਚ ਉਹ ਸਾਰਾ ਉਹ ਵੀ ਕੰਮ ਕਰ ਰਹੇ ਉਹ ਵੀ ਐਕਟਿਵ ਹੈਗੇ ਆ ਔਰ ਇਥੋਂ ਤੱਕ ਕਿ ਸਾਡਾ ਜਿਹੜਾ ਪੰਜਾਬ ਪলিউਸ਼ਨ ਕੰਟਰੋਲ ਬੋਰਡ ਹੈ ਸਿਹਤ ਵਿਭਾਗ ਦੇ ਤੋਂ ਸਬਾਈ ਪੀਏਯੂ ਔਰ ਪੀਪੀਸੀਬੀ ਉਹ ਵੀ ਜਿਹੜੇ ਹੈਗੇ ਆ ਡਿਫਰੈਂਟ ਕਾਈਂਡ ਦੀ ਪਾਣੀ ਦੀ ਟੈਸਟਿੰਗ ਆ ਜੋ ਹੋਰ ਸਾਰੀ ਟੈਸਟਿੰਗ ਆ ਇਹ ਤਿੰਨ ਚਾਰ ਲੈਵਲ ਤੇ ਸਾਰੇ ਜਿੰਨੇ ਡਿਪਾਰਟਮੈਂਟਸ ਸੇ ਉਹ ਕਰ ਰਹੇ ਸੀ ਲੋਕਾਂ ਚ ਪੈਨਿਕ ਤਾਂ ਹਜੇ ਵੀ ਹੈਗਾ ਜੀ ਕਿ ਆਫਟਰ ਪਾਣੀ ਨਿਕਲਣ ਤੋਂ ਬਾਅਦ ਕੁੰ ਜਦਾ ਉਹਨਾਂ ਨੂੰ ਮਾਰੀਆਂ ਸਰਕਾਰੀ ਦੀ ਮਾਰੀਆਂ ਦਾ ਨਹੀਂ ਆਪਾਂ মিডিਆ ਵੱਲੋਂ ਉਹਨਾਂ ਨੂੰ ਆਪਾਂ ਰੀਸ਼ੋਰ ਕਰੀਏ ਕਿ ਤੁਸੀਂ 104 ਨੰਬਰ ਤੇ ਕਾਲ ਕਰਨਾ ਆਪਣੀ ਜੇ ਤੁਸੀਂ ਆਸ਼ਾ ਵਰਕਰ ਨੂੰ ਵੀ ਕੋਈ ਕਨਵੇ ਕਰੋਗੇ ਆਸ਼ਾ ਵਰਕਰ ਜਿਹੜੀ ਹੈਗੀ ਆਪਣੇ ਹੈਲਥ ਐਂਡ ਵੈਲਨੈਸ ਸੈਂਟਰ ਦੇ ਸਟਾਫ ਨੂੰ ਤੇ ਉਹ ਸਿਵਲ ਸਰਜਨ ਨਾਲ ਕਮਿਊਨੀਕੇਟ ਕਰਕੇ ਜਿੱਥੇ ਲੋੜ ਹੋਏਗੀ ਅਸੀਂ ਮੈਡੀਕਲ ਕੈਂਪ ਲਾਵਾਂਗੇ ਜਿੱਥੇ ਲੋੜ ਹੋਏਗੀ ਸਾਡੀ ਐਂਬੂਲੈਂਸ ਪਹੁੰਚੇਗੀ ਫਿਊਮਿਗੇਸ਼ਨ ਕਰਾਂਗੇ ਔਰ ਜਿਹੜਾ ਤੁਹਾਡਾ ਬਾਕੀ ਸਾਰਾ ਹੈਗਾ ਆਪਣਾ ਐਂਟੀ ਲਾਰਵਾ ਸਪਰੇ ਕਰਾਂਗੇ ਸਫਾਈ ਵਾਸਤੇ ਜਿਹੜਾ ਡਿਪਾਰਟਮੈਂਟ ਆਫ ਰੂਰਲ ਡਿਵੈਲਪਮੈਂਟ ਐਂਡ ਜਿਹੜੇ ਮਿਸੀਪਲ ਕਾਰਪੋਰੇਸ਼ਨਸ ਚੱਕ ਕਮੇਟੀਜ਼ ਹੈਗੀਆਂ ਉਸ ਸਪੈਸ਼ਲ ਮਹਿੰਮ ਚਲਾ ਰਹੀਆਂ ਸਫਾਈ ਵਾਸਤੇ ਸੋ 올 ਪੋਸੀਬਲ ਪ੍ਰੋਕ ਗਿਆਂ ਜੀ ਕੋਈ ਮੇਜਰ ਨਹੀਂ ਕੋਈ ਦਿੱਕਤ ਨਹੀਂ ਆਏਗੀ ਲੋਕਾਂ ਨੂੰ ਕਬਰਾਂ ਦੀ ਲੋੜ ਨਹੀਂ ਆ ਜੀ ਤੇ ਇਸ ਤੋਂ ਸવાય ਅਸੀਂ ਹੋਰ ਵੀ ਜੜਾ ਹੈਗਾ ਤੁਹਾਡੇ ਅਸੀਂ ਜੜੇ ਹੈਗੇ ਨਾ ਤੁਹਾਡੇ ਮੇਰੇ ਖਿਆਲ 21 ਡਾਕਟਰ ਜੁਆਇਨ ਕਰ ਗਏ ਆ ਬਹੁਤ ਸਾਰੇ ਡਾਕਟਰ ਪੋਸਟ ਕੀਤੇ ਆ ਫਲੱਡ ਇਫੈਕਟਿਡ ਇਰੀਏ ਸਿੱਦੇ ਭੇਜਤੇ ਆ ਜਿਹੜੇ ਨਵੇਂ 1000 ਜੁਆਇਨ ਕਰਨੇ ਸੀ ਉਹਨਾਂ ਚੋਂ 750 ਨੇ ਅਜੇ ਜਿਹੜਾ ਹੈ ਉਹਨਾਂ ਦਾ ਕਲੀਅਰ ਹੋ ਗਿਆ ਹੈਗਾ ਉਹਨਾਂ ਚੋਂ ਅਸੀਂ ਕਿਤੇ 20 ਕਿਤੇ 21 ਕਿਤੇ 30 ਕਿਤੇ 40 ਵੀ ਜੁਆਇਨ ਕਰ ਗਏ ਆ ਤੁਰਨਾ ਮੇ ਡਾਕਟਰਸ ਵੀ ਆ ਗਿਆ ਦੂਜਾ ਸਟਾਫ ਵੀ ਆ ਗਿਆ ਇਸ ਤੋਂ ਸવાય ਜਿਹੜੇ ਨਰਸਿੰਗ ਸਟੂਡੈਂਟਸ ਲਗਾਤਾਰ ਕੰਮ ਕਰ ਰਹੇ ਆ ਆਸ਼ਾ ਵਰਕਰਸ ਕਰ ਰਹੀਆਂ ਸਾਡੇ ਹੈਲਥ ਐਂਡ ਵੈਲਨੈਸ ਸੈਂਟਰ ਦੇ ਸਟਾਫ ਅਸੀਂ ਦਿੱਤਾ ਹੁਣ ਸੰਡੇ ਨੂੰ ਵੀ ਸਾਰੀਆਂ ਸਰਵਿਸਿਜ਼ ਆਪਣੀਆਂ ਚਲਾ ਰਹੇ ਆ ਸੋ ਅਸੀਂ ਜੇ ਤੁਸੀਂ ਕਹਿ ਲੋ ਵੀ ਜਿਹੜਾ ਸਿਹਤ ਵਿਭਾਗ ਹੈਗਾ ਉਹ ਪੂਰੀ ਤਨਦੇਹੀ ਨਾਲ ਜਿਹੜਾ ਹੈਗਾ ਸੇਵਾ ਚ ਲੱਗਿਆ ਹੋਇਆ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਂਦੀ ਜਿਹੜਾ ਅਵਜੋਤ ਬੱਚਾ ਨੂੰ ਸਾਰਾ ਚੈੱਕ ਵੀ ਦਿੱਤਾ 8 ਸਾਲ ਦਾ ਜਿਹੜਾ ਬੱਚਾ ਹਾਂਜੀ ਉਹਨੂੰ ਉਹਦੇ ਉਹਦੇ ਵਾਸਤੇ ਸੀਗਾ ਕਿ ਉਹਦਾ ਸਾਰਾ ਇਲਾਜ ਸਰਕਾਰ ਮੁਫਤ ਕਰਾਏਗੀ ਜਿੰਨਾ ਮਰਜ਼ੀ ਖਰਚਾ ਹੋ ਇਸ ਤੋਂ ਸਭ ਇਹ ਉਹਨਾਂ ਦੇ ਪਰਿਵਾਰ ਕਿਉਂਕਿ ਕਰਾਜ ਮਿਸਤਰੀ ਦਾ ਪਰਿਵਾਰ ਹੈ ਰੋਜੀ ਰੋਟੀ ਵਾਸਤੇ ਉਹਨਾਂ ਦਾ ਉਹਨਾਂ ਨੂੰ ਇੱਕ ਦਾਨੀ ਸੱਜਣਾ ਵੱਲੋਂ ਮੈਨੂੰ ਕੁਝ ਚੱਕ ਦਿੱਤੇ ਗਏ ਸੀਗੇ ਉਹ ਮੈਂ ਜਿਹੜੇ ਹੈਗੇ ਆ ਜਿਹੜੇ ਇਸ ਤਰ੍ਹਾਂ ਦੇ ਲੋੜਵੰਦ ਬੰਦੇ ਆ ਉਹਨਾਂ ਨੂੰ 50000 ਰੁਪਏ ਦਾ ਚੱਕ ਦਿੱਤਾ ਮੈਂ মিডিਆ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਨੂੰ ਹਾਈਲਾਈਟ ਕੀਤਾ ਸਾਡੇ ਮੁੱਖ ਮੰਤਰੀ ਸਾਹਿਬ ਨੇ ਉਹਦੀ ਕੌਗਨੀਜ਼ੈਂਸ ਲਈ ਔਰ ਮੈਨੂੰ ਉਹਨਾਂ ਨੇ ਕਿਹਾ ਕਿ ਡਾਕਟਰ ਸਾਹਿਬ ਇਹਨਾਂ ਬੱਚੇ ਦਾ ਇਲਾਜ ਕਰਾਓ ਅਸੀਂ ਉਹ ਕਰਾ ਰਹੇ ਆਂ ਬੱਚੇ ਦਾ ਇਲਾਜ ਵੀ ਕਰਾਵਾਂਗੇ ਹੋਰ ਵੀ ਜਨੇ ਜਿਹੜਾ ਫਲੱਡ ਜਿਹੜੇ ਵੀ ਕੋਈ ਫਲੱਡ ਇਫੈਕਟਡ ਹੈ ਉਹਨਾਂ ਦਾ ਇਲਾਜ ਵੀ ਕਰਾਵਾਂਗੇ ਉਹਨਾਂ ਦਾ ਘਰ ਦਾ ਸਾਰਾ ਸਾਮਾਨ ਵੀ ਦੇਵਾਂਗੇ ਘਰ ਦਾ ਡੈਮੇਜ ਵੀ ਦੇਵਾਂਗੇ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਨੂੰ ਰੋਜ਼ੀ ਰੋਟੀ ਦਾ ਵੀ ਉਹਨਾਂ ਦੇ ਵਾਸਤੇ ਕੋਈ ਨਾ ਕੋਈ ਬੰਦੋਬਸਤ ਕਰਾਂਗੇ ਬੱਚੇ ਦੀ ਕੰਡੀਸ਼ਨ ਕਿਸ ਤਰ੍ਹਾਂ ਸਰ ਹੈ ਬੱਚੇ ਦੀ ਕੰਡੀਸ਼ਨ ਜਿਹੜੀ ਹੈਗੀ ਆ ਉਹ ਹੁਣ ਠੀਕ ਹੈਗੀ ਆ ਜੀ ਕੰਟਰੋਲ ਚ ਹੈਗੀ ਆ ਉਹਦੇ ਚ ਜਿਹੜੀ ਬਿਮਾਰੀ ਹੈਗੀ ਆ ਕਿਉਰੇਬਲ ਹੈਗੀ ਆ ਠੀਕ ਹੋਣ ਵਾਲੀ ਆ ਉਹ ਇਲਾਜ ਹੋ ਸਕਦਾ ਉਹਦਾ ਪਰ ਜੇ ਇਲਾਜ ਨਾ ਹੋਵੇ ਤਾਂ ਉਹਦਾ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਕਿ ਜਾਨਲੇਵਾ ਵੀ ਹੋ ਸਕਦੀ ਸੀ ਤੇ ਮੀਡੀਆ ਦਾ ਧੰਨਵਾਦ ਆ ਜੀ ਸਾਰਿਆਂ ਦਾ ਧੰਨਵਾਦ ਆ ਕਿ ਅਸੀਂ ਉਹਦੇ ਤੱਕ ਪਹੁੰਚ ਸਕੇ ਉਹਦਾ ਇਲਾਜ ਸ਼ੁਰੂ ਹੋ ਗਿਆ ਔਰ ਬੈਸਟ ਪੋਸੀਬਲ ਟਰੀਟਮੈਂਟ ਦੇਾਂਗੇ ਜੀ ਬਾਕੀ ਸਰਬ ਰੋਗ ਕਾ ਔਖੇ ਨਾਮ ਜੀ ਥੈਂਕ ਯੂ ਥੈਂਕ ਯੂ